ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਆਪਾਂ 15, 16 ਅਤੇ 17 ਜੂਨ 2025 ਦੇ ਮੌਸਮ ਦੀ ਗੱਲ ਕਰਾਂਗੇ ਕਿ ਇਹਨਾਂ 3 ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਅੱਜ 15 ਜੂਨ ਦਾ ਮੌਸਮ, ਅੱਜ ਦੀ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਤਾਂ ਜਿਹੜਾ ਰਾਤ ਵੇਲੇ ਬੱਦਲ ਦੱਖਣ ਪੱਛਮ ਤੋਂ ਉੱਠਿਆ ਸੀ, ਉਹੀ ਬੱਦਲ ਜਿਵੇਂ ਦੱਸਿਆ ਸੀ ਪੰਜਾਬ ਦੇ ਹਿੱਸਿਆਂ ਨੂੰ ਕਵਰ ਕਰ ਰਿਹਾ ਹੈ। ਪੰਜਾਬ ਦੇ ਲਗਭਗ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਹਲਕੀ ਦਰਮਿਆਨੀ ਟੁੱਟਵੀਂ ਬੱਦਲਵਾਈ ਬਣੀ ਹੋਈ ਹੈ। ਕਈ ਹਿੱਸਿਆਂ ਵਿੱਚ ਥੋੜ੍ਹਾ ਬਹੁਤ ਰਾਤ ਨੂੰ ਵੀ ਕਿਣਮਿਣ ਦੇਖਣ ਨੂੰ ਮਿਲੀ ਹੈ। ਸਵੇਰ ਦੇ ਸਮੇਂ ਵੀ ਹੋ ਸਕਦਾ ਹੈ ਕਿ ਪਟਿਆਲਾ, ਫਤਿਹਗੜ੍ਹ ਸਾਹਿਬ ਤੋਂ ਲੈ ਕੇ ਲੁਧਿਆਣੇ ਦੇ ਪੂਰਬੀ ਹਿੱਸੇ, ਚੰਡੀਗੜ੍ਹ ਮੋਹਾਲੀ ਸਾਈਡ ਦੇ ਇਲਾਕੇ, ਇਹਨਾਂ ਹਿੱਸਿਆਂ ਦੇ ਵਿੱਚ ਅੱਜ ਵੀ ਸਵੇਰ ਦੇ ਵੇਲੇ ਥੋੜ੍ਹਾ ਜਿਹਾ ਮੀਂਹ ਦੀ ਪੈਣ ਦੀ ਸੰਭਾਵਨਾ ਜਿਹੜੀ ਹੈ ਉਹ ਹੈਗੀ ਆ। ਹਲਕੀ ਦਰਮਿਆਨੀ ਕਿਣਮਿਣ ਜਾਂ ਹਲਕੇ ਦਰਮਿਆਨੀ ਸਰਾਟੇ ਦੀ। ਇਸ ਤੋਂ ਬਿਨਾਂ ਬਾਕੀ ਪੰਜਾਬ ਦੇ ਮੌਸਮ ਠੀਕ ਠਾਕ ਰਹਿਣ ਦੀ ਉਮੀਦ ਹੈ। ਦਿਨ ਦੇ ਵੇਲੇ ਅੱਜ ਸਾਰਾ ਦਿਨ ਲਗਭਗ ਥੋੜ੍ਹੀ ਬਹੁਤ ਬੱਦਲਵਾਈ ਦੀ ਆਵਾਜਾਈ ਹੁੰਦੀ ਰਹੇਗੀ। ਹਲਕੇ ਦਰਮਿਆਨੇ ਟੁੱਟਵੇਂ ਰੂਪ ਵਿੱਚ ਬੱਦਲਵਾਈ ਬਣਦੀ ਵਿਗੜਦੀ ਰਹੇਗੀ, ਜਿਸ ਨਾਲ ਕੋਈ ਹਲਕੀ ਜ਼ਿਆਦਾ ਭਾਰੀ ਮੀਂਹ ਦੀ ਸੰਭਾਵਨਾ ਨਹੀਂ ਹੈ, ਪਰ ਫਿਰ ਵੀ ਛੋਟੇ-ਮੋਟੇ ਗਰਜ ਚਮਕ ਵਾਲੇ ਬੱਦਲ ਕੁਝ ਹਿੱਸਿਆਂ ਵਿੱਚ ਬਣ ਸਕਦੇ ਨੇ, ਜਿਸ ਨਾਲ ਕੁਝ ਭਾਗਾਂ ਵਿੱਚ ਥੋੜ੍ਹਾ ਬਹੁਤ ਮੀਂਹ ਅੱਜ ਫੇਰ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ ਦਿਨ ਦੇ ਕਿਸੇ ਵੀ ਵੇਲੇ। 16 ਜੂਨ ਦਾ ਮੌਸਮ, 16 ਜੂਨ ਨੂੰ ਵੀ ਮੌਸਮ ਇਸੇ ਤਰ੍ਹਾਂ ਰਹੇਗਾ। ਲਗਭਗ ਅਗਲੇ ਜਿਹੜੇ 3-4 ਦਿਨ ਨੇ, ਇਹਨਾਂ ਵਿੱਚ ਬੱਦਲਵਾਈ ਥੋੜ੍ਹੀ ਬਹੁਤ ਬਣਦੀ ਵਿਗੜਦੀ ਰਹੇਗੀ। 16 ਤਰੀਕ ਨੂੰ ਵੀ ਹਲਕੀ ਦਰਮਿਆਨੀ ਬੱਦਲਵਾਈ ਰਹੇਗੀ, ਕੁਝ ਭਾਗਾਂ ਵਿੱਚ ਥੋੜ੍ਹਾ ਬਹੁਤ ਮੀਂਹ ਪੈ ਸਕਦਾ ਹੈ। ਅੱਜ ਰਾਤ ਨੂੰ, ਕੱਲ੍ਹ ਸਵੇਰੇ ਨੂੰ ਤੇ 16 ਦੀ ਸਵੇਰ ਹੋ ਗਈ, ਸ਼ਾਮ ਹੋ ਗਈ, ਇਹਨਾਂ ਦਿਨਾਂ ਦੇ ਵਿੱਚ ਫਿਰ ਛੋਟੇ-ਮੋਟੇ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਹਵਾਵਾਂ ਜ਼ਿਆਦਾਤਰ ਪੂਰਬ ਦਿਸ਼ਾ ਤੋਂ ਚੱਲਣਗੀਆਂ ਤੇ ਪੂਰਬ ਹਵਾਵਾਂ ਕਿਉਂਕਿ ਨਮੀ ਵਾਲੀਆਂ ਹਵਾਵਾਂ ਨੇ, ਇਹਨਾਂ ਦੇ ਵਿੱਚ ਨਮੀ ਜ਼ਿਆਦਾ ਹੋਣ ਕਰਕੇ ਬੱਦਲ ਗਰਜ ਚਮਕ ਵਾਲੇ ਬਣਨ ਦੀ ਸੰਭਾਵਨਾ ਜ਼ਿਆਦਾ ਬਣੀ ਰਹੇਗੀ। ਹੁਣ ਆਪਾਂ 17 ਜੂਨ ਦੇ ਮੌਸਮ ਬਾਰੇ ਗੱਲਬਾਤ ਕਰਦੇ ਹਾਂ। ਗੱਲ ਕਰੀਏ 17 ਤਰੀਕ ਦੇ ਤਾਂ 17 ਤਰੀਕ ਨੂੰ ਪੰਜਾਬ ਦਾ ਮੌਸਮ ਥੋੜ੍ਹਾ ਜਿਹਾ ਵੱਡੇ ਪੱਧਰ ਤੇ ਉੱਪਰ ਬਦਲ ਸਕਦਾ ਹੈ। 16 ਦੀ ਰਾਤ ਤੋਂ ਬਾਅਦ ਲੈ ਕੇ 17 ਦੀ ਸ਼ਾਮ ਤੱਕ ਇਸ ਸਮੇਂ ਦੌਰਾਨ ਜਿਹੜੇ 24 ਤੋਂ 36 ਘੰਟੇ ਹੋਣਗੇ, ਸੋ ਇਹਨਾਂ ਦੇ ਵਿੱਚ ਪੰਜਾਬ ਦੇ ਕਈ ਹਿੱਸਿਆਂ ਵਿੱਚ ਚੰਗਾ ਤਗੜਾ ਭਰਪੂਰ ਮੀਂਹ ਪੈ ਸਕਦਾ ਹੈ। 16 ਦੀ ਰਾਤ ਤੇ 17 ਸਵੇਰੇ ਦਿਨ ਵੇਲੇ ਵੀ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਇਹਦੇ ਵਿੱਚ ਜੇਕਰ ਇਲਾਕਿਆਂ ਦੀ ਗੱਲ ਕਰੀਏ ਤਾਂ ਜ਼ਿਲ੍ਹੇ ਪਹਿਲਾਂ ਤੋਂ 2 ਦਿਨ ਜਾਂ 3 ਦਿਨ ਪਹਿਲਾਂ ਦੱਸਣਾ ਕੋਈ ਜ਼ਿਆਦਾ ਚੰਗੀ ਗੱਲ ਨਹੀਂ, ਕਿਉਂਕਿ ਮੌਸਮ ਦੇ ਵਿੱਚ ਇਹਨਾਂ ਦਿਨਾਂ ਵਿੱਚ ਬਦਲਾਅ ਬਹੁਤ ਜਲਦੀ ਆਉਂਦੇ ਨੇ। ਇਸੇ ਕਰਕੇ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਵੀ ਗਲਤ ਅਪਡੇਟ ਨਾ ਆਵੇ, ਪਰ ਫਿਰ ਵੀ ਤੁਹਾਨੂੰ ਇੱਕ ਜੋ ਵੀ ਇੱਕ ਮੌਸਮੀ ਸਿਸਟਮ ਬਣ ਰਹੇ ਨੇ, ਜੋ ਮੌਸਮੀ ਹਾਲਾਤ ਨੇ, ਉਹਨਾਂ ਦੇ ਆਧਾਰ 'ਤੇ ਗੱਲ ਕਰੀਏ ਤਾਂ ਜਿਹੜਾ ਪੰਜਾਬ ਦਾ ਦੱਖਣੀ ਹਿੱਸਾ ਹੋਵੇਗਾ, ਜਿਵੇਂ ਰਾਜਸਥਾਨ ਦੇ ਨੇੜਲੇ ਕੋਈ ਦੱਖਣ ਪੱਛਮ ਤੋਂ ਲੈ ਕੇ ਹਰਿਆਣੇ ਦੇ ਨੇੜਲੇ ਇਲਾਕੇ ਹੋਣਗੇ, ਇਹਨਾਂ ਹਿੱਸਿਆਂ ਦੇ ਵਿੱਚ ਹੋ ਸਕਦਾ ਹੈ ਕਿ ਜ਼ਿਆਦਾ ਤਗੜੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ। ਜਿਹੜੇ ਪੰਜਾਬ ਦੇ ਮੈਪ ਤੇ ਦੇਖੀਏ ਤਾਂ ਲਗਭਗ ਪੰਜਾਬ ਦਾ ਜਿਹੜਾ ਇਹ ਹਿੱਸਾ ਹੈ, ਇਸ ਦੇ ਵਿੱਚ ਵੀ ਮੀਂਹ ਪੈਣ ਦੀ ਅਸਾਰ ਨੇ। ਇਹਨਾਂ ਭਾਗਾਂ ਦੇ ਵਿੱਚ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਹਦਾ ਇਹ ਮਤਲਬ ਨਹੀਂ ਕਿ ਜਿਹੜਾ ਮਾਝਾ ਤੋਂ ਬਾਹਰ ਰਹਿ ਗਿਆ, ਇਹਨਾਂ ਭਾਗਾਂ ਵਿੱਚ ਕੋਈ ਮੀਂਹ ਦੀ ਸੰਭਾਵਨਾ ਨਹੀਂ ਹੈ। ਮੀਂਹ ਦੀ ਸੰਭਾਵਨਾ ਟੁੱਟਵੇਂ ਰੂਪ ਵਿੱਚ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਬਣੀ ਰਹੇਗੀ। ਅੱਧੇ ਤੋਂ ਵੱਧ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਹੈ। ਥੋੜ੍ਹਾ ਬਹੁਤ ਹਿੱਸੇ ਤੇ ਖੁਸ਼ਕ ਰਹਿ ਸਕਦੇ ਹਨ। ਬਾਕੀ ਜਿਹੜੀ 100% ਮੀਂਹ ਦੀ ਸਟੀਕ ਜ਼ਿਲ੍ਹੇਵਾਰ ਅਪਡੇਟ ਹੈ, ਉਹ ਤੁਹਾਨੂੰ ਅਗਲੇ 1-2 ਦਿਨਾਂ ਵਿੱਚ ਸਮੇਂ-ਸਮੇਂ ਨਾਲ ਸਾਂਝੀ ਕਰਦੇ ਰਹਾਂਗੇ, ਜਿਵੇਂ ਹੀ ਮੌਸਮੀ ਸਿਸਟਮ ਬਣਨਗੇ, ਕਿਉਂਕਿ ਮੌਸਮੀ ਸਿਸਟਮਾਂ ਦੇ ਵਿੱਚ ਬਦਲਾਵ ਗਰਮੀ ਵਿੱਚ ਬਹੁਤ ਜਲਦੀ ਆਉਂਦਾ ਹੈ। ਤਾਪਮਾਨ ਅਤੇ ਗਰਮੀ ਦੇ ਬਾਰੇ ਜਾਂਦੇ ਜਾਂਦੇ ਗੱਲਬਾਤ ਕਰੀਏ ਤਾਂ ਤਾਪਮਾਨ ਅਤੇ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਬਣੀ ਰਹੂਗੀ। ਥੋੜ੍ਹੀ ਬਹੁਤ ਬੱਦਲਵਾਈ ਹੋਣ ਕਰਕੇ ਤਾਪਮਾਨ ਥੋੜ੍ਹੇ ਜਿਹੇ 2-3 ਡਿਗਰੀ ਘਟਣਗੇ, ਜਿਹੜੇ 45 ਤੋਂ 46 ਡਿਗਰੀ ਬਣੇ ਹੋਏ ਸੀ, ਪਰ ਫਿਰ ਵੀ ਥੋੜ੍ਹਾ ਜਿਹਾ ਪੂਰਬੀ ਹਵਾਵਾਂ ਕਰਕੇ ਹੁਮਸ ਵਾਲੀ ਗਰਮੀ ਜਿਹੜੀ ਉਹ ਜ਼ਿਆਦਾ ਪਰੇਸ਼ਾਨ ਕਰ ਸਕਦੀ ਹੈ। ਇਹ ਸੀ ਅੱਜ ਦੇ ਮੌਸਮ ਦੀ ਬਹੁਤ ਵੱਡੀ ਜਾਣਕਾਰੀ। ਜਿਵੇਂ ਹੀ ਕੋਈ ਹੋਰ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ, ਅਸੀਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਾਂਗੇ।